ਇਨਸਾਨੀ ਜ਼ਿੰਦਗੀ ਦੇ 60ਵੇਂ ਸਾਲ ਦਾ ਹਵਾਲ ਸਾਧੂ ਦਯਾ ਸਿੰਘ ਆਰਫ਼ ਜੀ ਜਿੰਦਗੀ ਬਿਲਾਸ ਵਿੱਚ ਇਸ ਤਰ੍ਹਾਂ ਬਿਆਨ ਕਰ ਰਹੇ ਹਨ। ਚੜ੍ਹਿਆ 60ਵਾਂ ਸਾਲ ਖਿਆਲ ਵੇਖੀਂ, ਸਿੱਖੀ ਗੁਰੂ ਗੁਰਦੇਵ ਦੀ ਭਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਿਹੜਾ ਵਾਂਗ ਸਾਹਿਬਜ਼ਾਦਿਆਂ ਮਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜੀਵਨ ਸਿੰਘ ਦੇ ਵਾਂਗ ਨਾ ਡਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਦੇਵੇ ਸੀਸ ਨਾ ਸੀ ਉਚਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਪੰਜਾਂ ਪਿਆਰਿਆਂ ਵਾਂਗਰਾਂ ਕਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਧਰਮ ਹੇਤ ਜੋ ਦੁਖੜੇ ਜਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਿਹੜਾ ਵਾਂਗ ਮਸਕੀਨੀਏ ਹਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਦੇਵੇ ਸੀਸ ਜੇ ਸਿੱਖ ਤੋਂ ਸਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਿਹੜਾ ਜਗਤ ਭਵ ਸਾਗਰੋਂ ਤਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਅੱਗੇ ਗੁਰੂ ਕੇ ਸੀਸ ਨੂੰ ਧਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਭਾਣਾ ਗੁਰੂ ਗੁਰਦੇਵ ਦਾ ਜਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਾਵੇ ਅਗਾਂਹ ਨਾ ਪਿਛਾਂਹ ਨੂੰ ਟਰੇ ਸਿੱਖਾ। ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਿਹੜਾ ਆਪਣੇ ਦੀਨ ਤੋਂ ਲਰੇ ਸਿੱਖਾ। ਸਿੱਖੀ ਸਿਦਕ ਨਿਭਾਉਣ ਦੀ ਦੂਰ ਮੰਜ਼ਿਲ, ਗੱਲਾਂ ਮਾਰੇ ਤੂੰ ਬੈਠ ਕੇ ਘਰੇ ਸਿੱਖਾ। ਦਯਾ ਸਿੰਘ ਨਹੀਂ ਸਿੱਖਿਆ ਸਿੱਖੀ ਤੈਨੇ, ਪਾਈ ਕੱਛ ਨੂੰ ਗੁਜ਼ਰ ਗਏ ਵਰ੍ਹੇ ਸਿੱਖਾ। ਦਇਆ ਸਿੰਘ ਨਹੀਂ ਸਿੱਖਿਆ ਸਿੱਖੀ ਤੈਂ ਨੇ, ਪਾਈ ਕੱਛ ਨੂੰ ਗੁਜ਼ਰ ਗਏ ਵਰ੍ਹੇ ਸਿੱਖਾ।